ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਗਰੂ ਜੀ ਦੀ ਕਿਰਪਾ ਨਾਲ ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਇਹ ਚੌਲ ਅੱਜ ਆਪਾਂ ਮਟਰਾਂ ਵਾਲੇ ਚੌਲ ਬਣਾਉਨੇ ਆ ਜੀ ਨਮਕੀਨ ਚੌਲ ਬਿਲਕੁਲ ਨਵੇਂ ਤਰੀਕੇ ਨਾਲ ਆਪਾਂ ਵੱਖਰੇ ਤਰੀਕੇ ਨਾਲ ਚੌਲ ਬਣਾਉਨੇ ਆ ਜੀ ਤੇ ਆਹ ਤਰੀਕਾ ਵਰਤ ਕੇ ਤੁਸੀਂ ਜੇ ਕਰੋ ਇੱਕ ਵਾਰ ਚੌਲ ਬਣਾ ਕੇ ਖਾ ਲੇ ਮਟਰਾਂ ਵਾਲੇ ਤਾਂ ਵਾਰ-ਵਾਰ ਇਹ ਤਰੀਕਾ ਵਰਤੋਗੇ ਜੀ ਤੇ ਇੱਥੇ ਆਪਾਂ ਲੈ ਲੇ ਸਭ ਤੋਂ ਪਹਿਲਾਂ ਮਟਰ ਇਹ ਆਪਾਂ ਤਾਜਿਮਟਰ ਲੈਤੇ ਜੀ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਕੱਢ ਲਿਆ ਏ ਤੇ ਚੌਲ ਬਣਾਉਣ ਲਈ ਜੀ ਹੁਣ ਆਪਾਂ ਰੱਖ ਲੈ ਇੱਕ ਫਰਾਈਪੈਨ ਤੇ ਅੱਜ ਆਪਾਂ ਬਿਨਾਂ ਤੜਕੇ ਤੋਂ ਚੌਲ ਬਣਾਵਾਂਗੇ ਜੀ ਇਹ ਬਹੁਤ ਹੀ ਜ਼ਿਆਦਾ ਸਵਾਦ ਚੌਲ ਬਣ ਕੇ ਤਿਆਰ ਹੁੰਦੇ ਜੀ ਇਸ ਤਰੀਕੇ ਨਾਲ ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਪਾ ਲਾਂਗੇ ਜੀ ਦੋ ਚਮਚ ਦੇਸੀ ਘਿਓ ਦੇ ਦੇਸੀ ਘਿਓ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਚੌਲ ਤੁਸੀਂ ਜੋ ਵੀ ਤੁਹਾਡੇ ਕੋਲ ਘਿਓ ਹੈਗਾ ਤੁਸੀਂ ਉਹ ਵਰਤ ਸਕਦੇ ਏ ਦੇ ਵਿੱਚ ਤੇ ਬਿਲਕੁਲ ਵੱਖਰਾ ਜਿਹਾ ਤਰੀਕਾ ਜੀ ਬਿਨਾ ਤੜਕੇ ਤੋਂ ਬਣਾਵਾਂਗੇ ਚੌਲ ਆਪਾਂ ਅੱਜ ਤੇ ਕਿਉ ਹੁਣ ਆਪਣਾ ਪਿੰਗਲ ਗਿਆ ਜੀ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਟਰ ਮਟਰਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਹਲਾਉਂਦੇ ਹੋਏ ਭੁੰਨ ਲਾਂਗੇ ਜੀ ਕਿਉ ਦੇ ਵਿੱਚ ਮੀਡੀਅਮ ਫਲੇਮ ਤੇ ਮਟਰ ਭੁੰਨਣੇ ਹੈ ਜੀ 2 ਤੋਂ 3 ਮਿੰਟ ਲੱਗਣਗੇ ਜੀ ਮਟਰ ਭੁੰਨਣ ਤੇ ਹਾਂਜੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਣਾ ਜੀ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਜੀ ਤੇ ਇਹ ਦੇਖੋ ਜੀ ਹੁਣ ਆਪਾਂ ਮਟਰਾਂ ਨੂੰ 2-3 ਮਿੰਟ ਲਈ ਭੁੰਨ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ ਤੇ ਚੌਲ ਆਪਾਂ ਇਸ ਤਰੀਕੇ ਨਾਲ ਜੀ ਭਿਉਂ ਕੇ ਰੱਖਦੇ ਸੀਗੇ 8 ਘੰਟੇ ਲਈ ਚੌਲ ਆਪਾਂ ਭਿਉਂ ਕੇ ਰੱਖੇ ਸੀਗੇ ਜੀ ਤੇ ਹੁਣ ਆਪਾਂ ਇਹਨਾਂ ਦਾ ਪਾਣੀ ਉੱਪਰੋਂ ਕੱਢ ਦਾਂਗੇ ਤੇ ਆਪਾਂ ਛੋਲ ਲੈਤੇ ਸੀਗੇ ਜੀ 1.5 ਗਲਾਸ ਛੋਲਾਂ ਦਾ ਸੀਗਾ ਜੀ ਇਹ ਇਹ ਦੇਖੋ ਜੇਕਰ ਆਪਾਂ ਭਿਉਂ ਕੇ ਰੱਖਦੇ ਹਾਂ ਛੋਲ ਤਾਂ ਇਹ ਕੋਲੇ ਹੋ ਜਾਂਦੇ ਨਰਮ ਹੋ ਜਾਂਦੇ ਤਰੀਕੇ ਨਾਲ ਤੇ ਛੋਲ ਭਿਉਣ ਤੋਂ ਪਹਿਲਾਂ ਜੀ ਇੱਕ ਵਾਰ ਆਪਾਂ ਨੇ ਚੰਗੀ ਤਰ੍ਹਾਂ ਛੋਲਾਂ ਨੂੰ ਸਾਫ਼ ਕਰ ਲਿਆ ਸੀ ਤਾਂ ਕਿ ਇਹਦੇ ਵਿੱਚ ਕੋਈ ਕੇਵਰ ਕੰਕਰ ਵਗੈਰਾ ਹੁੰਦੇ ਛੋਲਾਂ ਦੇ ਵਿੱਚ ਤੇ ਹੁਣ ਆਪਾਂ ਇਧਰ ਚੋਲਾ ਨੂੰ ਪਾ ਦਾਂਗੇ ਜੀ ਇਹਨਾਂ ਮਟਰਾਂ ਦੇ ਵਿੱਚ ਕੜਚੀ ਨਾਲ ਹੁਣ ਆਪਾਂ ਇਹਨਾਂ ਹਿਲਾ ਦਾਂਗੇ ਤੇ ਚੋਲ ਵੀ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਲਈ ਭੁੰਨ ਲਈ ਜੀ ਇਸ ਤਰੀਕੇ ਨਾਲ ਮਟਰਾਂ ਦੇ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਸਵਾਦ ਦੇ ਅਨੁਸਾਰ ਜਿੰਨਾ ਕਿ ਤੁਸੀਂ ਵੱਧ ਘੱਟ ਖਾਣੇ ਉਹਨਾਂ ਕ ਪਾ ਦਿਓ ਇਹ ਮੈਂ ਛੋਟਾ ਚਮਚੀ ਲੈਂਦਾ ਸੀਗਾ ਤੇ ਮੈਂ ਡੇਢ ਕ ਚਮਚ ਪਾਇਆ ਜੀ ਚੌਲਾਂ ਦੇ ਵਿੱਚ ਨਮਕ ਦਾ ਤੇ ਇਹ ਚੌਲ ਹੁਣ ਆਪਾਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਆਪਾਂ ਕੁਝ ਵੀ ਨਹੀਂ ਪਾਇਆ ਜੀ ਹੋਰ ਪਿਆਜ਼ ਵਗੈਰਾ ਨਾ ਕੋਈ ਜੀਰਾ ਪਾਇਆਗਾ ਤੇ ਇਹ ਚੌਲ ਜੇਕਰ ਤੁਸੀਂ ਇਸੇ ਤਰੀਕੇ ਨਾਲ ਹੀ ਬਣਾ ਕੇ ਖਾਓਗੇ ਦੇਸੀ ਘਿਓ ਚਿੱਟ ਮਟਰਾਂ ਵਾਲੇ ਚੌਲ ਤਾਂ ਬਹੁਤ ਜ਼ਿਆਦਾ ਸੁਆਦ ਲੱਗਣਗੇ ਜੀ ਤੁਹਾਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗਰਮ ਪਾਣੀ ਪਾਣੀ ਇੱਥੇ ਤੁਸੀਂ ਗਰਮ ਹੀ ਪਾਉਣਾਗਾ ਠੰਡਾ ਪਾਣੀ ਨਹੀਂ ਪਾਉਣਾ ਇਹਨਾਂ ਦੇ ਵਿੱਚ ਤੇ ਇਹ ਹੁਣ ਆਪਾਂ ਜੀ ਪਾਤਾ ਪਾਣੀ ਤੇ ਹੁਣ ਆਪਾਂ ਪਾਣੀ ਪਾਉਣ ਤੋਂ ਬਾਅਦ ਵੀ ਇੱਕ ਵਾਰ ਚੌਲਾਂ ਨੂੰ ਹਿਲਾ ਦਾਂਗੇ ਤੇ ਇੱਥੇ ਆਪਾਂ ਗੈਸ ਵਧ ਕਰਤਾ ਜੀ ਤਾਂ ਕਿ ਉਹ ਵਾਲਾ ਆਉਣ ਲੱਗ ਗਿਆ ਜੀ ਤੇ ਹੁਣ ਆਪਾਂ ਇੱਕ ਵਾਰ ਚੌਲਾਂ ਦੇ ਵਿੱਚ ਚਮਚਾ ਘਮਾ ਦਾਂਗੇ ਮਾਰ ਦਾਂਗੇ ਜੀ ਤੇ ਸਾਰੇ ਚੌਲ ਇਹ ਮਿਕਸ ਕਰ ਲਾਂਗੇ ਇੱਕ ਵਾਰ ਹਿਲਾ ਕੇ ਹੁਣ ਆਪਾਂ ਉੱਪਰੋਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਜੀ ਚੌਲਾਂ ਨੂੰ ਤੇ ਗੈਸ ਆਪਾਂ ਇੱਥੇ ਬਿਲਕੁਲ ਲੋਅ ਕਰ ਦੇਣਾ ਜੀ ਹੁਣ ਬਿਲਕੁਲ ਸਿਮ ਤੇ ਪਕਾਵਾਂਗੇ ਆਪਾਂ ਚੌਲਾਂ ਨੂੰ ਜੀ ਹੁਣ ਤੇ 15 ਮਿੰਟ ਲਈ ਆਪਾਂ ਇਸੇ ਤਰੀਕੇ ਨਾਲ ਹੀ ਚੌਲਾਂ ਨੂੰ ਰੱਖ ਦਾਂਗੇ ਜੀ ਤੇ ਹੁਣ ਵੇਖੋ ਜੀ ਚੌਲਾਂ ਦਾ ਪਾਣੀ ਬਿਲਕੁਲ ਝੁੱਕਿਆਗਾ ਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬਿਲਕੁਲ ਬੰਦ ਤੇ ਆਪਾਂ 15 ਮਿੰਟ ਲਈ ਜੀ ਜਾਂ 10 ਮਿੰਟ ਲਈ ਇਸੇ ਤਰ੍ਹਾਂ ਹੀ ਰੱਖਾਂਗੇ ਭਾਫ਼ ਦੇ ਵਿੱਚ ਚੌਲਾਂ ਨੂੰ ਤੇ ਹਜੇ ਆਪਾਂ ਢੱਕਣ ਨਹੀਂ ਖੋਲਦੇ ਇਹਦਾ ਕੜਾਈ ਦਾ ਤੇ ਲਓ ਜੀ ਹੁਣ ਆਪਾਂ ਚੌਲ ਆਪਾਂ ਦਿਖਾਉਣੇ ਤੁਹਾਨੂੰ ਕਿੱਦਾਂ ਦੇ ਬਣੇ ਨੇੜੇ ਤੋਂ ਦੇਖੋ ਕਿੰਨੇ ਵਧੀਆ ਚੌਲ ਆਪਣੇ ਬਣ ਕੇ ਤਿਆਰ ਹੋਏ ਅੱਗੇ ਦੇਖੋ ਜੀ ਬਿਲਕੁਲ ਆਪਾਂ ਨੇੜੇ ਤੋਂ ਦਿਖਾ ਰਹੇ ਆ ਤੁਹਾਨੂੰ ਚੌਲ ਤੇ ਹੁਣ ਆਪਾਂ ਚੌਲ ਵੇਖਦੇ ਆ ਜੀ ਇਹ ਦੇਖੋ ਬਹੁਤ ਜ਼ਿਆਦਾ ਵਧੀਆ ਬਣੇ ਹੋਏ ਆਗੇ ਖਿਲੇ ਖਿਲੇ ਚੌਲ ਆਪਣੇ ਸਿੰਪਲ ਜੇ ਤਰੀਕੇ ਨਾਲ ਬਣਾਏ ਆ ਜੀ ਬਿਲਕੁਲ ਆਪਾਂ ਨੇ ਚੌਲ ਤੇ ਫਿਰ ਵੀ ਦੇਖੋ ਕਿੰਨੇ ਜ਼ਿਆਦਾ ਵਧੀਆ ਬਣੇ ਆਗੇ ਤੇ ਇਹ ਤਰੀਕੇ ਨਾਲ ਜੀ ਤੁਸੀਂ ਵੱਖਰੇ ਜੇ ਤਰੀਕੇ ਨਾਲ ਇਹ ਬਣਾ ਕੇ ਦੇਖਣਾ ਬਿਨਾ ਤੜਕੇ ਤੋਂ ਚੌਲ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆਗੇ ਹਾਂ ਤੁਸੀਂ ਇਹਨੂੰ ਕਿਸੇ ਵੀ ਸਬਜ਼ੀ ਵਗੈਰਾ ਨਾਲ ਖਾ ਸਕਦੇ ਆਂ ਤੇ ਇਸੇ ਤਰ੍ਹਾਂ ਵੀ ਇਹਨੂੰ ਖਾ ਸਕਦੇ ਆਂ ਜੀ ਤੇ ਨਮਕ ਆਪਾਂ ਇਹਦੇ ਵਿੱਚ ਪਾਇਆ ਹੀ ਹੋਇਆ ਤੇ ਇਹ ਤਰੀਕੇ ਨਾਲ ਜੀ ਤੁਸੀਂ ਵੀ ਜ਼ਰੂਰ ਇੱਕ ਵਾਰ ਚੌਲ ਬਣਾ ਕੇ ਖਾਓ ਜੀ ਬਹੁਤ ਜ਼ਿਆਦਾ ਪਸੰਦ ਆਉਣਗੇ ਤੁਹਾਨੂੰ ਤੇ ਜੇਕਰ ਵੀਡੀਓ ਥੋੜੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ ਜੀ